ਭਾਜੀ, ਕੱਲ੍ਹ ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਭਾਜੀ।
ਜੀ।
ਕੋਈ ਮੁੰਡੇ ਆਏ ਆ, ਕੋਈ ਨਸ਼ਾ ਨੁਸ਼ਾ ਕਰਦੇ ਸੀਗੇ ਤੇ ਉਹ ਮੋਟਰ- ਮੋਟਰਸਾਈਕਲ ਚੋਰੀ ਕਰਕੇ ਲੈ ਗਏ ਆ ਜੀ।
ਠੀਕ ਹੈ। ਹੂੰ।
ਤੇ ਉਹਦੇ ਮੁੰਡੇ ਕੋ ਮਗਰ ਚੜਿਆ ਕੋਈ, ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ, ਉਹ ਫੜਿਆ ਉਹਨਾਂ ਨੂੰ ਮਗਰ, ਉਹਨਾਂ ਹਥਿਆਰ ਹਥਿਊਰ ਸੀ, ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ। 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 ਹੂੰ।
ਉਹ ਕੋਲ ਕਿਰਪਾਨ ਵੀ ਖੋਤੀ ਉਹਨਾਂ ਕੋਲੋਂ, ਹਥਿਆਰ ਵੀ ਫੜਿਆ ਤੇ ਜਿਹੜਾ ਉਹਨਾਂ ਦਾ ਮੋਟਰਸਾਈਕਲ ਸੀ ਇੱਕ ਉਹਨਾਂ ਦਾ, ਉਹ ਵੀ ਫੜ ਲਿਆ ਉਹਨਾਂ ਦਾ।
ਠੀਕ ਹੈ ਜੀ। ਹੂੰ।
ਉਹ ਮੋਟਰਸਾਈਕਲ ਜਿਹੜਾ ਵੇ ਉਹ ਵੀ ਚੋਰੀ ਦਾ, ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀ ਦੀਆਂ ਸੀ।
ਹੂੰ।
ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਵੇ ਬੰਦਿਆਂ ਨੇ ਜਾ ਕੇ ਉੱਥੇ।
ਇਹ ਸ- ਇਹ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਕੋਈ ਸਾਹਮਣੇ?
ਹਾਂਜੀ, ਫੋਟੋ ਵੀ ਹੈਗੀ ਹੈ ਜੀ, ਬਿਲਕੁਲ ਜੀ, ਫੋਟੋ ਆ ਰਿਹਾ ਵਿੱਚ ਜੀ।
ਥਾਣਾ ਕਿਹੜਾ ਪੈਂਦਾ ਹੈ?
ਥਾਣਾ ਜੀ ਭਾਰਗੋ ਕੈਂਪ ਜੀ।
ਸ਼ਿਕਾਇਤ ਕਰਤੀ ਪੁਲਿਸ ਨੇ?
ਸ਼ਿਕਾਇਤ ਕੀਤੀ ਹੈ ਉੱਥੇ ਜੀ। ਹੁਣ ਇਹ ਪ੍ਰਸ਼ਾਸਨ ਅੱਗੇ ਸਾਡੀ ਮੰਗ ਇਹ ਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਜਾਏ ਬੰਦਿਆਂ ਤੇ, ਜਿੱਦਾਂ ਵੀ ਐਨ ਲੱਭੋ ਕਿਤੇ, ਜੇ ਕੋਈ ਲਾਗੇ ਆਂਦਾ ਬੰਦਾ ਕੋਈ ਦਿੱਕਤ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ।
ਜੀ ਭਾਈ, ਕੀ ਨਾਮ ਆਪਣਾ ਕੀ ਭਾਈ ਜੀ?
ਮੇਰਾ ਨਾਂ ਸਾਗਰ ਭਾਈ।
ਸਾਗਰ ਭਾਈ, ਕੀ ਹੋਇਆ, ਕੀ ਮਾਮਲਾ ਕੀ ਹੈ ਸਾਰਾ ਜੀ ਨਾ?
ਕੁਛ ਨਹੀਂ ਭਾਈ, ਮੈਂ ਜਿੱਦਾਂ ਤਿੰਨ ਕੁ ਵਜੇ ਨਾਲ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਸੀ ਤੇ ਮੈਂ ਫੋਨ 'ਤੇ ਗੱਲ ਕਰ ਰਿਹਾ ਸੀ ਆਪਣਾ ਨਾ ਕਿਸੇ ਕਜ਼ਨ ਨਾਲ, ਤੇ ਮੈਂ ਦੇਖਿਆ ਤੇ ਮੇਰੇ ਕੈਮਰੇ 'ਚ ਮੈਨੂੰ ਦਿਖਿਆ ਕਿ ਹੈ ਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ।
ਜੀ। ਜੀ।
ਦੇਖਿਆ, ਮੈਂ ਖੜ੍ਹ ਗਿਆ ਆ ਕੇ, ਤੇ ਮੈਂ ਉੱਤੋਂ ਆ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ। ਇੰਨੇ ਨੂੰ ਜਿੱਦਾਂ ਹੀ ਉਹਨੇ ਚਾਬੀ ਲਾਈ ਏ ਤੇ ਮੈਂ ਉੱਤੋਂ ਲਟਕ ਕੇ ਭਾਈ ਉਹਦੇ ਪਿੱਛੇ ਦੌੜਨਾ ਸਟਾਰਟ ਕਰਤਾ ਵਾ।
ਜੀ।
ਉਹ ਮੋਟਰਸਾਈਕਲ ਲੈ ਕੇ ਜਿੱਦਾਂ ਅੱਡੇ ਨਾਲ ਗਏ ਆ ਇੱਧਰ ਰੋਡ ਵੱਲ ਨੂੰ, ਮੈਂ ਉਹਦੇ ਪਿੱਛੇ ਜਾ ਰਿਹਾ ਭਾਈ ਦੌੜਦਾ।
ਹੂੰ। ਜੀ।
ਅੱਗੇ ਜਾ ਕੇ ਮੈਂ ਦੇਖਿਆ ਜਿਹੜਾ ਉਹਦੇ ਨਾਲ ਦਾ ਸੀ ਨਾ ਮੁੰਡਾ ਮੋਟਰਸਾਈਕਲ ਵਾਲਾ, ਮੇਰੇ ਵਾਲਾ ਤੇ ਜਿਹਨੇ ਚੱਕਿਆ ਉਹ ਭੱਜ ਗਿਆ।
ਹੂੰ। ਜੀ।
ਜਿਹੜਾ ਦੂਜਾ ਸੀ ਨਾ ਨਾਲ ਦਾ, ਉਹਨੂੰ ਭਾਈ ਉੱਥੇ ਮੈਂ ਮੋਟਰਸਾਈਕਲ ਤੋਂ ਫੜ ਲਿਆ, ਉਹਦੀ ਮੈਂ ਚਾਬੀ ਕੱਢ ਲਈ, ਉੱਤੋਂ ਕਿਰਪਾਨ ਸੀ, ਮੈਂ ਕਿਰਪਾਨ ਖੋਹ ਲਈ।
ਹੂੰ। ਹੂੰ। ਹੂੰ।
ਠੀਕ ਹੈ, ਪਰ ਮੇਰੇ ਤੋਂ ਗਲਤੀ ਆਹ ਹੋ ਗਈ, ਮੈਂ ਮੋਟਰਸਾਈਕਲ ਵੱਲ ਧਿਆਨ ਦਿੱਤਾ ਅਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ। ਮੋਟਰਸਾਈਕਲ ਮੈਂ ਦੇ ਤਾ ਭਾਈ ਥਾਣੇ, ਠੀਕ ਹੈ, ਅਤੇ ਉਹਦੇ ਜਿਹੜੇ ਹਥਿਆਰ ਸੀ ਉਹ ਵੀ ਮੈਂ ਥਾਣੇ ਦੇ ਦਿੱਤੇ, ਦਰਖਾਸਤ ਦੇ ਦਿੱਤੀ ਹੈ। ਸੀ ਸੀ ਟੀ ਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ, ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀਆਂ। ਬਾਕੀ ਜਿਹੜੀਆਂ ਅੱਗੇ ਕੈਮਰੇ 'ਚ ਆਈਆਂ ਉਹ ਆਪਾਂ ਲੈ ਕੇ ਉਹਨਾਂ ਨੂੰ ਉਹ ਵੀ ਦੇ ਦੇਣੀਆਂ।
ਥਾਣਾ ਕਿਹੜਾ ਪੈਂਦਾ ਭਾਜੀ?
ਥਾਣਾ ਭਾਈ ਭਾਰਗੋ ਕੈਂਪ।
ਤੁਹਾਡੀ ਮੰਗ ਕੀ ਭਾਈ ਉਹਨਾਂ ਨੂੰ?
ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ। ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮੁਹੱਲਾ ਵਾ, ਠੀਕ ਹੈ, ਆਪਾਂ ਤਾਂ ਚਲੋ ਮੁਹੱਲੇ ਵਾਲਿਆਂ ਨੇ ਤਾਂ ਘੁੰਮਣਾ ਫਿਰਨਾ ਭਾਈ।
ਜੀ।
ਮੈਂ ਕਈ ਵਾਰੀ ਰਾਤ ਨੂੰ ਨਾ ਆਪਣਾ ਡੋਗੀ ਵਗੈਰਾ ਵੀ ਘੁਮਾਉਂਦਾ ਭਾਈ, ਬਹੁਤ ਨਸ਼ੇੜੀ ਇਕੱਠੇ ਹੁੰਦੇ ਇੱਥੇ।
ਠੀਕ ਹੈ। ਕੀ ਅਣਪਛਾਤੀ ਵਿਅਕਤੀਆਂ ਦੇ ਦਿੱਤੇ ਜਿਹੜੇ ਆਂਦੇ?
ਹਾਂਜੀ, ਬਹੁਤ ਜ਼ਿਆਦਾ ਆਉਂਦੇ ਭਾਜੀ।
ਠੀਕ ਹੈ।
ਠੀਕ ਆ, ਰੋਜ਼ ਦਾ ਕੰਮ ਆ ਭਾਈ, ਡੇਲੀ ਦਾ, ਜਦੋਂ ਮਰਜ਼ੀ ਦੇਖ ਲਓ ਇਹ ਗਲੀ ਦੇ ਵਿੱਚ ਕੋਈ ਤਾਂ ਕੋਈ ਚੋਰ ਤੁਰਿਆ ਵਾ, ਕਦੀ ਕੁਛ ਲੈ ਕੇ, ਕਦੀ ਕੁਛ ਲੈ ਕੇ।
ਠੀਕ। ਠੀਕ ਹੈ ਭਾਈ।
ਹਾਂਜੀ।